ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ ਕਿ ਇਹ ਵੀਡੀਓ ਪਹਿਲੀ ਲਿਸਟ ਵਿੱਚ ਕਿਹਨਾਂ ਦਾ ਨਾਮ ਆਏਗਾ ਔਰ ਕਿਹਨਾਂ ਦਾ ਨਾਮ ਸੈਕਿੰਡ ਲਿਸਟ ਦੇ ਵਿੱਚ ਆਏਗਾ ਔਰ ETT 2364 ਦੀ ਹੋਰ ਲਿਸਟ ਕਦੋਂ ਆਏਗੀ ਜਾਂ ਹੋਰ ਕੈਂਡੀਡੇਟ DV ਲਈ ਕਦੋਂ ਬੁਲਾਏ ਜਾਣਗੇ, 2364 ਦੇ ਉੱਪਰ ਕੇਸ ਦਾ ਕੀ ਬਣੇਗਾ, ਇਹ ਸਾਰੇ ਜੋ ਮੇਨ ਡਾਊਟ ਨੇ ਤੁਹਾਡੇ, ਉਹ ਇਸ ਵੀਡੀਓ ਦੇ ਵਿੱਚ ਕਵਰ ਕੀਤੇ ਜਾਣਗੇ। ਉਸ ਲਈ ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੇ ਉੱਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰ ਦਿਓ ਆਪਣੇ ਸਾਥੀਆਂ ਤੱਕ। ਅਗਰ ਤੁਸੀਂ ਵੀ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਔਰ ਇੱਕ ਰਿਕੁਐਸਟ ਹੈ, ਕੋਈ ਵੀ ਕਮੈਂਟ ਕਰਨ ਤੋਂ ਪਹਿਲਾਂ ਵੀਡੀਓ ਜ਼ਰੂਰ ਦੇਖ ਲੈਣਾ, ਇਸ ਦੇ ਵਿੱਚ ਤੁਹਾਡੇ ਸਾਰੇ ਡਾਊਟ ਕਲੀਅਰ ਹੋਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੈਕਿੰਡ ਲਿਸਟ ਬਾਰੇ ਕਿ ਸੈਕਿੰਡ ਲਿਸਟ ਜੋ ਹੈ ਉਹ ਕਦੋਂ ਆਏਗੀ ਔਰ ਨਾਲ ਹੀ ਇਹਦੇ ਜੋ ਹੈ ਕੇਸ ਵਾਲਾ ਮੈਟਰ ਹੈ ਉਹ ਵੀ ਵਿੱਚੇ ਹੀ ਡਿਸਕਸ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਫਸਟ ਲਿਸਟ ਦੇ ਵਿੱਚ ਕਿਹੜੇ-ਕਿਹੜੇ ਕੈਂਡੀਡੇਟ ਜੋ ਹੈ ਉਹ ਸੇਫ ਜ਼ੋਨ ਦੇ ਵਿੱਚ ਨੇ। ਦੇਖੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ 1/7/2024 ਨੂੰ NIOS ਔਰ BEd ਵੱਲੋਂ ਜੋ ਕੇਸ ਲੱਗੇ ਆ ਉਹਨਾਂ ਦੀ ਹੀਅਰਿੰਗ ਹੈ, ਠੀਕ ਹੈ। BEd ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਰਤੀ ਜੋ ਹੈ ਉਹ ਨੋਟੀਫਿਕੇਸ਼ਨ ਦੇ ਅਕੋਰਡਿੰਗ ਪੂਰੀ ਹੋਏ, ਜਿਸ ਨਾਲ ਕੀ ਹੈ BEd candidate ਜੋ ਹੈ ਇਸ ਭਰਤੀ ਦੇ ਵਿੱਚ ਇਨ ਹੁੰਦੇ ਆ। ਔਰ ETT ਵੱਲੋਂ ਇਹ ਕੋਸ਼ਿਸ਼ ਹੈ ਕਿ ਜੋ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਉਸ ਨੂੰ ਲਾਗੂ ਕਰਵਾਇਆ ਜਾਏ ਔਰ BEd ਨੂੰ ਆਊਟ ਕੀਤਾ ਜਾਏ। ਸੋ ਤਿੰਨ ਪੋਸੀਬਿਲਿਟੀਆਂ ਨੇ, ਇੱਕ BEd ਇਨ ਹੋ ਸਕਦੀ ਹੈ, ਇੱਕ BEd out ਹੋ ਸਕਦੀ ਹੈ ਔਰ ਇੱਕ ਨੈਕਸਟ ਹੀਅਰਿੰਗ ਮਿਲ ਸਕਦੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੀ ਹੀਅਰਿੰਗ ਦੇ ਵਿੱਚ ਜੋ ਹੈ ਇੰਟਰਿਮ ਰਿਲੀਫ ਮਿਲੀ ਹੋਈ ਹੈ, ਲੇਕਿਨ ਰਿਜ਼ਲਟ ਦੇ ਉੱਪਰ ਜੋ ਹੈ ਉਹ ਰੋਕ ਲਗਾ ਕੇ ਰੱਖੀ ਹੋਈ ਹੈ। ਔਰ BEd ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਸਕਦੀ ਹੈ ਕਿ ਅਗਰ ਨੈਕਸਟ ਹੀਅਰਿੰਗ ਮਿਲਦੀ ਹੈ ਤੇ ਰਿਜ਼ਲਟ ਦੇ ਉੱਪਰ ਰੋਕ ਜੋ ਹੈ ਉਹ ਬਰਕਰਾਰ ਰਹੇ। ਔਰ ETT ਵੱਲੋਂ ਇਹ ਕੋਸ਼ਿਸ਼ ਰਹੇਗੀ ਕਿ BEd ਨੂੰ ਜੋ ਡਾਇਰੈਕਟ ਹੈ ਉਹ ਆਊਟ ਕੀਤਾ ਜਾਏ ਔਰ ਇਸ ਤੋਂ ਇਲਾਵਾ ਜੇਕਰ BEd out ਨਹੀਂ ਹੁੰਦੀ ਔਰ ਨੈਕਸਟ ਹੀਅਰਿੰਗ ਮਿਲਦੀ ਹੈ ਤਾਂ ਜੋ ਰਿਜ਼ਲਟ ਦੇ ਉੱਪਰ ਰੋਕ ਲੱਗੀ ਹੋਈ ਹੈ ਉਹ ਰੋਕ ਨੂੰ ਹਟਾ ਕੇ ਜੋ ETT cadre ਹੈ ਉਸ ਦੀ ਜੁਆਇਨਿੰਗ ਕਰਵਾਈ ਜਾਏ, ਠੀਕ ਹੈ। ਇਸ ਚੀਜ਼ ਦੀ ਪੋਸੀਬਿਲਿਟੀ ਜੋ ਹੈ ਉਹ 90% ਹੈ ਔਰ ਇਨ ਹੋਣ ਦੇ ਜੋ ਚਾਂਸ ਨੇ ਉਹ 10% ਨੇ। ਔਰ ਨੈਕਸਟ ਹੀਅਰਿੰਗ ਦੇ ਚਾਂਸ ਵੀ ਜੋ ਹੈ ਉਹ ਡਿਪੈਂਡ ਕਰੇਗਾ ਕਿ ਫੈਕਟ ਕਿਹੜੇ ਕਿਹੜੇ ਰੱਖੇ ਗਏ ਆ ਔਰ ਕਿਹੜੇ ਕਿਹੜੇ ਤੱਥਾਂ ਦੀ ਹੋਰ ਜ਼ਰੂਰਤ ਹੈ, ਤਾਂ ਉਸ ਦੇ ਉੱਪਰ ਨੈਕਸਟ ਹੀਅਰਿੰਗ ਜੋ ਹੈ ਉਹ ਮਿਲ ਸਕਦੀ ਹੈ। ਸੋ ਇਹ ਡਿਪੈਂਡ ਕਰਦਾ ਹੈ ਕਿ 1/7/2024 ਨੂੰ ਕੀ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਜੇਕਰ ਫੈਸਲਾ ETT ਦੇ ਪੱਖ ਵਿੱਚ ਆਉਂਦਾ ਹੈ ਤਾਂ ਸੈਕਿੰਡ ਲਿਸਟ ਜੋ ਹੈ ਡਿਪਾਰਟਮੈਂਟ ਹੋ ਸਕਦਾ ਹੈ ਕਿ ਉਹ ਪਹਿਲਾਂ ਜਾਰੀ ਕਰ ਦੇ, ਜਾਂ ਹੋ ਸਕਦਾ ਹੈ ਕਿ ਜੋ ਪਹਿਲੀ ਲਿਸਟ ਦੇ ਵਿੱਚ ਐਲੀਜੀਬਲ ਕੈਂਡੀਡੇਟ ਨੇ ਉਹਨਾਂ ਦੀ ਜੁਆਇਨਿੰਗ ਕਰਵਾਉਣ ਤੋਂ ਬਾਅਦ ਜਿੰਨੀਆਂ ਸੀਟਾਂ ਬਚਣਗੀਆਂ ਉਸ ਸੀਟਾਂ ਦੇ ਅਕੋਰਡਿੰਗ ਜੋ ਹੈ ਸੈਕਿੰਡ ਲਿਸਟ ਦੇ ਵਿੱਚ DV ਲਈ ਕੈਂਡੀਡੇਟ ਸੱਦੇ ਜਾ ਸਕਦੇ ਆ, ਠੀਕ ਹੈ। ਔਰ ਜੇਕਰ BEd ਇਨ ਹੁੰਦੀ ਹੈ ਜਿਸ ਦੇ 10% ਚਾਂਸ ਨੇ, ਤਾਂ ਕੀ ਹੈ, ਬੀਐਡ ਵਾਲੇ ਕੈਂਡੀਡੇਟ ਦੀ ਡੀਵੀ ਹੋਏਗੀ ਔਰ ਡੀਵੀ ਹੋਣ ਤੋਂ ਬਾਅਦ ਜੋ ਮੈਰਿਟ ਹੈ ਇਹ ਪਹਿਲਾਂ ਨਾਲੋਂ ਅਪ ਜਾਏਗੀ, ਠੀਕ ਹੈ, ਕਿਉਂਕਿ ਬੀਐਡ ਵਾਲੇ ਕੈਂਡੀਡੇਟ ਵੀ ਜੋ ਹੈ ਉਹ ਜੋ ਓਪਨ ਦੀ ਕੱਟ ਆਫ ਹੈ ਉਸ ਨੂੰ ਕਲੀਅਰ ਕਰਨ ਵਾਲੇ ਬਹੁਤ ਸਾਰੇ ਕੈਂਡੀਡੇਟ ਨੇ, ਠੀਕ ਹੈ। ਸੋ ਇਸ ਕਰਕੇ ਕੀ ਹੈ, ਮੈਰਿਟ ਜੋ ਹੈ ਉਹ ਜ਼ਿਆਦਾ ਜਾ ਸਕਦੀ ਹੈ ਔਰ ਓਪਨ ਦੀਆਂ ਸੀਟਾਂ ਮੋਸਟਲੀ ਬੀਐਡ ਵਾਲੇ ਕੈਂਡੀਡੇਟ ਦੇ ਕੋਲ ਚਲੀਆਂ ਜਾਣਗੀਆਂ। ਇਸ ਤੋਂ ਇਲਾਵਾ ਨੈਕਸਟ ਹੀਅਰਿੰਗ ਮਿਲਦੀ ਹੈ ਤਾਂ ਉਹ ਡਿਪੈਂਡ ਕਰੇਗਾ ਕਿ ਆਰਡਰ ਦੇ ਵਿੱਚ ਕੀ ਲਿਖਿਆ ਹੋਇਆ ਹੈ, ਕਿ ਭਰਤੀ ਨੂੰ ਪੂਰਾ ਕੀਤਾ ਜਾ ਸਕਦਾ ਹੈ ਜਾਂ ਉਸ ਦੇ ਫਾਈਨਲ ਰਿਜ਼ਲਟ ਦੇ ਉੱਪਰ ਰੋਕ ਲਗਾਈ ਜਾ ਸਕਦੀ ਹੈ। ਕੁਝ ਵੀ ਜੋ ਹੈ ਉਹ ਕੋਰਟ ਦੇ ਉੱਪਰ ਡਿਪੈਂਡ ਹੈ। ਮੈਂ ਤੁਹਾਨੂੰ ਤਿੰਨੇ ਪੋਸੀਬਿਲਿਟੀ ਦੇ ਉੱਪਰ ਜੋ ਹੈ ਉਹ ਦੱਸਤਾ ਕਿ ਕੀ ਕੀ ਹੋ ਸਕਦਾ। ਇਸ ਤੋਂ ਇਲਾਵਾ ਜੋ ਪਹਿਲੀ ਲਿਸਟ ਦੇ ਵਿੱਚ ਕੈਂਡੀਡੇਟ ਨੇ, ਅਗਰ ਇਹ ਭਰਤੀ ETT ਨਿਰੋਲ ਹੁੰਦੀ ਹੈ ਤਾਂ ਸਿਰਫ ETT ਵਾਲੇ, ਬੀਐਡ ਜੋ ਹੈ ਇਸ ਦੇ ਵਿੱਚ ਇਨਵੋਲਵ ਕਰਕੇ ਨਹੀਂ ਦੱਸੀ ਜਾ ਰਹੀ। ਮੈਂ ਸਿਰਫ ETT ਵਾਲਿਆਂ ਦੀ ਗੱਲ ਕਰ ਰਿਹਾ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ। ਇਸ ਦੇ ਵਿੱਚ ਜਿੰਨੇ candidate SC R and O ex serviceman ਹੈ, ਜਿੰਨੇ BC ex serviceman ਨੇ, ਜਿੰਨੇ ਜਨਰਲ ਐਕਸ ਸਰਵਿਸਮੈਨ ਨੇ ਔਰ ਜਿੰਨੇ ਸਪੋਰਟਸ ਨੇ ਔਰ ਜਿੰਨੇ ਫਰੀਡਮ ਫਾਈਟਰ ਨੇ, ਇਹ ਆਲ ਕੈਂਡੀਡੇਟ ਕੀ ਹੈ, ਪਹਿਲੀ ਲਿਸਟ ਦੇ ਵਿੱਚ ਸੇਫ ਨੇ, ਓਕੇ, ਕਿਉਂਕਿ ਇਹਨਾਂ ਦੀਆਂ ਸੀਟਾਂ ਬਹੁਤ ਜ਼ਿਆਦਾ ਨੇ ਔਰ ਇਹ ਕੈਂਡੀਡੇਟ ਜੋ ਹੈ ਉਹ ਘੱਟ ਹੁੰਦੇ ਆ, ਇਸ ਲਈ ਇਹ ਸੇਫ ਜ਼ੋਨ ਦੇ ਵਿੱਚ ਨੇ। ਇਸ ਤੋਂ ਇਲਾਵਾ ਗੱਲ ਕਰੀਏ SC M and B ਦੀ, ਜਿੰਨੇ ਕੈਂਡੀਡੇਟ ਦੀ 27 ਮਾਰਕਸ ਤੱਕ ਡੀਵੀ ਹੋ ਚੁੱਕੀ ਹੈ, ਇਹਨਾਂ ਦਾ ਨਾਮ ਪਹਿਲੀ ਲਿਸਟ ਦੇ ਵਿੱਚ ਸਾਰਿਆਂ ਦਾ ਆਉਣ ਦੇ ਪੂਰੇ ਪੂਰੇ ਚਾਂਸ ਨੇ, ਠੀਕ ਹੈ, ਅਗਰ ਤੁਸੀਂ ਐਲੀਜੀਬਲ ਹੋ ਤਾਂ। ਜੋ ਯੋਗਤਾਵਾਂ, ਜੋ ਕੁਆਲੀਫਿਕੇਸ਼ਨ ਡਿਪਾਰਟਮੈਂਟ ਵੱਲੋਂ ਮੰਗੀਆਂ ਗਈਆਂ ਸੀ, ਅਗਰ ਉਹ ਤੁਹਾਡੇ ਕੋਲ ਪੂਰੀਆਂ ਨੇ ਤਾਂ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਪਹਿਲੀ ਲਿਸਟ ਲਈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ SC R and O ਦੀ, ਔਰ ਇੱਕ ਚੀਜ਼ ਹੋਰ ਕਿ ਜੋ SC M and B ਹੈ ਔਰ SC R and O ਹੈ, ਇਹਨਾਂ ਦੀਆਂ ਸੀਟਾਂ ਵੈਸੇ 170 ਨੇ ਔਰ ਅਗਰ ਇਹਨਾਂ ਦੀਆਂ ਬੈਕਲੋਗ ਮਿਲਾ ਲਈਏ ਤਾਂ ਉਹ ਸੀਟਾਂ 297, 298 ਨੇ, ਠੀਕ ਹੈ। ਔਰ ਟੋਟਲ ਮਿਲਾ ਕੇ ਜੋ ਹੈ ਇਹ 467 ਔਰ 468 ਸੀਟਾਂ ਹੋ ਜਾਂਦੀਆਂ। ਔਰ ਇਹ ਡਿਪੈਂਡ ਕਰੇਗਾ ਕਿ ਡਿਪਾਰਟਮੈਂਟ ਪਹਿਲਾਂ 170 ਪੂਰੀ ਕਰਦਾ ਹੈ ਜਾਂ ਵਿਦ ਬੈਕਲੋਗ ਪੂਰੀ ਕਰਦਾ ਹੈ। ਜੇਕਰ 170 ਦੇ ਨਾਲ ਪੂਰੀ ਕਰਦਾ ਹੈ SC RO and SC MB, ਤਾਂ ਫਿਰ ਕੁਝ ਕੈਂਡੀਡੇਟ ਜਿਨ੍ਹਾਂ ਦੀ ਡੀਵੀ ਹੋਈ ਹੈ ਉਹਨਾਂ ਨੂੰ ਸੈਕਿੰਡ ਲਿਸਟ ਦੇ ਵਿੱਚ ਮੌਕਾ ਮਿਲੇਗਾ। ਔਰ ਜੇਕਰ ਡਿਪਾਰਟਮੈਂਟ ਵਿਦ ਬੈਕਲੋਗ ਪੂਰੀ ਕਰਦਾ ਤਾਂ ਜਿੰਨੇ ਵੀ 27 ਵਾਲੇ ਮਾਰਕਸ ਵਾਲੇ ਕੈਂਡੀਡੇਟ ਆ ਉਹ ਸਾਰੇ ਐਲੀਜੀਬਲ ਹੋ ਜਾਣਗੇ। ਇਸ ਤੋਂ ਇਲਾਵਾ SC RO ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ 467 ਸੀਟਾਂ ਨੇ ਔਰ 951 ਦੀ ਲਿਸਟ ਲੱਗਦੀ ਹੈ ਜਦੋਂ ਹੁਣ ਡੀਵੀ ਹੁੰਦੀ ਹੈ। ਇਸ ਤੋਂ ਪਹਿਲਾਂ ਜਿੰਨੇ ਵੀ ਕੈਂਡੀਡੇਟ ਡੀਵੀ ਕਰਵਾ ਕੇ ਆਏ ਆ ਉਹ ਮੋਸਟਲੀ ਜੋ ਹੈ ਓਪਨ ਦੇ ਵਿੱਚ ਚਲੇ ਜਾਣਗੇ, ਠੀਕ ਹੈ। ਔਰ ਕੁਝ ਕੈਂਡੀਡੇਟ ਜੋ ਹੈ ਓਪਨ ਦੀਆਂ ਸੀਟਾਂ ਵਿੱਚ ਹੋਰ ਜਾਣਗੇ ਜਿਨ੍ਹਾਂ ਦੇ 60 ਮਾਰਕਸ ਨੇ, ਠੀਕ ਹੈ। ਤਾਂ ਇਸ ਨਾਲ ਕੀ ਹੋਏਗਾ ਕਿ ਜੋ ਪ੍ਰੈਜ਼ੈਂਟ ਕੈਂਡੀਡੇਟ ਹੁੰਦੇ ਆ ਇੱਥੇ 220 ਤੋਂ ਲੈ ਕੇ 250 ਤੱਕ, ਇਹ ਸਾਰੇ ਕੈਂਡੀਡੇਟ ਕੀ ਹੈ ਪਹਿਲੀ ਲਿਸਟ ਦੇ ਵਿੱਚ ਆ ਜਾਣਗੇ, ਜੇਕਰ ਡਿਪਾਰਟਮੈਂਟ 467 ਸੀਟਾਂ ਨੂੰ ਲੈ ਕੇ ਚੱਲਦਾ ਤਾਂ। ਜੇਕਰ ਡਿਪਾਰਟਮੈਂਟ 170 ਸੀਟਾਂ ਦੇ ਨਾਲ ਜਾਂਦਾ ਹੈ ਤਾਂ ਫਿਰ ਕੁਝ ਕੈਂਡੀਡੇਟ ਜੋ ਹੈ ਉਹ ਸੈਕਿੰਡ ਲਿਸਟ ਦੇ ਵਿੱਚ ਆਉਣਗੇ। ਇਸ ਤੋਂ ਇਲਾਵਾ SCRO ਦੀ ਕੱਟ ਆਫ ਜੋ ਹੈ ਉਹ ਡਾਊਨ ਜਾਏਗੀ 5 ਤੋਂ ਲੈ ਕੇ 6 ਮਾਰਕਸ ਤੱਕ, ਠੀਕ ਹੈ, ਸੈਕਿੰਡ ਲਿਸਟ ਦੇ ਵਿੱਚ। ਓਕੇ, ਹੁਣ ਗੱਲ ਕਰਦੇ ਹਾਂ ਮੇਨ ਕੈਟਾਗਰੀ BC category. ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ BC category ਦੇ ਕੈਂਡੀਡੇਟ ਸਭ ਤੋਂ ਵੱਧ ਪਹੁੰਚੇ ਆ DV ਲਈ ਔਰ 728 ਦੀ ਲਿਸਟ ਲੱਗਣ ਦੇ ਵਿੱਚ ਨੀਅਰ ਅਬਾਊਟ 300 ਕੈਂਡੀਡੇਟ ਜੋ ਹੈ ਉੱਥੇ ਪ੍ਰੈਜ਼ੈਂਟ ਹੋ ਜਾਂਦਾ। ਔਰ ਇਹਨਾਂ ਵਿੱਚੋਂ 60 ਨੰਬਰ ਵਾਲੇ ਜਿਹੜੇ ਕੈਂਡੀਡੇਟ ਆ, ਜੇਕਰ ਉਹ ਜ਼ਿਆਦਾ ਗਿਣਤੀ ਦੇ ਵਿੱਚ ਹੁੰਦੇ ਆ ਤਾਂ ਬੀਐਡ ਵਾਲੇ, ਉਹ ਸੋਰੀ, BC ਵਾਲੇ ਕੈਂਡੀਡੇਟ ਜੋ ਹੈ ਉਹ BC category ਦੇ ਵਿੱਚੋਂ ਘੱਟ ਗਿਣਤੀ ਵਿੱਚ ਹੋ ਜਾਣਗੇ, ਜਿਸ ਨਾਲ ਕੀ ਹੈ ਜੋ 56 ਮਾਰਕਸ ਵਾਲੇ DOB ਦੇ ਅਕੋਰਡਿੰਗ, ਡੇਟ ਆਫ ਬਰਥ ਦੇ ਅਕੋਰਡਿੰਗ ਉਹ ਸੇਫ ਜ਼ੋਨ ਦੇ ਵਿੱਚ ਚਲੇ ਜਾਣਗੇ ਕੁਝ ਕੈਂਡੀਡੇਟ 56 ਵਾਲੇ, ਠੀਕ ਹੈ। ਜੇਕਰ ਜਿੰਨੇ ਜ਼ਿਆਦਾ BC candidate general category ਦੇ ਵਿੱਚ ਇਨਵੋਲਵ ਹੋ ਜਾਂਦੇ ਆ ਤਾਂ ਜਿੰਨਿਆਂ ਦੀ DV ਹੋਈ ਹੈ ਉਹ ਵੀ ਸੇਫ ਜ਼ੋਨ ਦੇ ਵਿੱਚ ਹੋ ਜਾਣਗੇ। ਲੇਕਿਨ ਮੈਂ 56 ਵਾਲੇ ਕਹਿ ਰਿਹਾ, ਉਹ ਵੀ ਕੁਝ ਕੈਂਡੀਡੇਟ DOB ਵਾਲੇ ਡੇਟ ਆਫ ਬਰਥ ਦੇ ਅਕੋਰਡਿੰਗ, ਠੀਕ ਹੈ, ਜੋ ਪਹਿਲੀ ਲਿਸਟ ਦੇ ਵਿੱਚ ਆਉਣ ਦੇ ਜਿਨ੍ਹਾਂ ਦੀ ਨਾਮ ਦੀ ਸੰਭਾਵਨਾ ਹੈ। ਇਹ ਡਿਪੈਂਡ ਕਰੇਗਾ ਕਿ 60 ਮਾਰਕਸ ਵਾਲੇ ਕਿੰਨੇ ਜਾਂਦੇ ਆ, ਅਦਰਵਾਈਜ਼ 57 ਵਾਲੇ ਜੋ ਹੈ ਉਹ ਖੁਦ ਨੂੰ ਸੇਫ ਸਮਝ ਸਕਦੇ ਆ ਪਹਿਲੀ ਲਿਸਟ ਲਈ। ਔਰ ਇਸ ਤੋਂ ਇਲਾਵਾ ਜੋ ਓਪਨ ਕੈਟਾਗਰੀ ਹੈ, ਸਾਰਾ ਖੇਡ ਹੀ ਹੁੰਦਾ, ਠੀਕ ਹੈ। ਜਿੰਨੇ ਕੈਂਡੀਡੇਟ ਓਪਨ ਕੈਟਾਗਰੀ ਦੇ ਵਿੱਚ ਜਾਣਗੇ, ਓਨਾ ਹੀ ਬਾਕੀ ਕੈਟਾਗਰੀਆਂ ਨੂੰ ਜੋ ਹੈ ਉਹਨਾਂ ਦੀ ਮੈਰਿਟ ਜੋ ਹੈ ਉਹ ਜ਼ਿਆਦਾ ਥੱਲੇ ਜਾਏਗੀ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਓਪਨ ਕੈਟਾਗਰੀ ਦੇ ਵਿੱਚ 663 ਸੀਟਾਂ ਨੇ ਔਰ ਇਹਨਾਂ 663 ਸੀਟਾਂ ਲਈ 1200 ਕੈਂਡੀਡੇਟ ਹੁਣ ਬੁਲਾਏ ਗਏ ਸੀ ਔਰ ਨੀਅਰ ਅਬਾਊਟ ਜੋ ਹੈ 450 ਕੈਂਡੀਡੇਟ ਪਹਿਲਾਂ DV ਕਰਵਾ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ 80% ਕੈਂਡੀਡੇਟ ਜੋ ਹੈ ਉਹ ਬੀਐਡ ਵਾਲਾ, ETT 6635 ਵਿੱਚ ਜੁਆਇਨ ਵਾਲਾ, ਅਦਰ ਡਿਪਾਰਟਮੈਂਟ ਵਿੱਚ ਜੁਆਇਨ ਵਾਲਾ, ਜਿਨ੍ਹਾਂ ਕੋਲ ETT ਨਹੀਂ ਹੈ, PS TET ਨਹੀਂ ਹੈ, ਉਹ ਵਾਲਾ ਜੋ ਹੈ ਕੱਢ ਦਈਏ ਤਾਂ ਕਰੀਬ ਕਰੀਬ ਜੋ ਹੈ 90 ਜੋ ਕੈਂਡੀਡੇਟ ਆ ਉਹੀ ਜੋ ਹੈ ETT 2364 ਦੇ ਲਈ ਰਹਿ ਜਾਂਦੇ ਆ। ਸੋ ਇਹਨਾਂ 1200 ਦੇ ਵਿੱਚੋਂ ਜੇਕਰ ਆਪਾਂ ਦੇਖੀਏ ਤਾਂ ਨੀਅਰ ਅਬਾਊਟ 350 ਤੋਂ ਲੈ ਕੇ 400 ਕੈਂਡੀਡੇਟ ਜੋ ਹੈ ਉਹ ਪ੍ਰੈਜ਼ੈਂਟ ਹੁੰਦਾ। ਜੇ ਇਹ 90 ਵੀ ਮਿਲਾ ਲਈਏ ਇਹ 350 ਦੇ ਵਿੱਚ ਤਾਂ 450 ਕੈਂਡੀਡੇਟ ਦੇ ਆਸ-ਪਾਸ ਜੋ ਹੈ ਉਹ ਹੋ ਜਾਂਦਾ ਐਲੀਜੀਬਲ ਓਪਨ ਕੈਟਾਗਰੀ ਲਈ, ਠੀਕ ਹੈ। ਔਰ ਜੇ 663 ਵਿੱਚੋਂ 450 ਆਪਾਂ ਮਾਈਨਸ ਕਰ ਦਈਏ ਤਾਂ 213 ਸੀਟਾਂ ਜੋ ਹੈ ਉਹ ਬਚ ਜਾਂਦੀਆਂ। ਇਹਨਾਂ 213 ਸੀਟਾਂ ਲਈ ਜੋ ਹੈ ਕੁਝ ਕੈਂਡੀਡੇਟ BC category ਦੇ ਆਉਣਗੇ, ਕੁਝ SC R&O ਦੇ ਆਉਣਗੇ, ਕੁਝ SC MB ਵਾਲੇ ਹੋਣਗੇ, ਠੀਕ ਹੈ। ਇਹ ਸਾਰੇ ਕੈਂਡੀਡੇਟ ਜੋ ਹੈ ਇਸ 213 ਸੀਟਾਂ ਲਈ ਇਨਵੋਲਵ ਕਰ ਦਿੱਤੇ ਜਾਣਗੇ ਓਪਨ ਕੈਟਾਗਰੀ ਲਈ। ਇਹ ਮੈਂ ਅਪਰੋਕਸੀਮੇਟ ਡਾਟਾ ਦੱਸ ਰਿਹਾ, ਆਥੈਂਟਿਕ ਡਾਟਾ ਤਾਂ ਡਿਪਾਰਟਮੈਂਟ ਕੋਲ ਹੀ ਹੁੰਦਾ, ਫਿਰ ਵੀ ਤੁਹਾਡੇ ਦਿਲ ਨੂੰ ਤਸੱਲੀ ਮਿਲ ਜੇ, ਕੁਝ ਕੁਝ ਆਈਡੀਆ ਹੋ ਜੇ, ਇਸ ਲਈ ਇਹ ਤੁਹਾਨੂੰ ਦੱਸਿਆ ਜਾ ਰਿਹਾ, ਠੀਕ ਹੈ। ਆਫੀਸ਼ੀਅਲ ਡਾਟਾ ਡਿਪਾਰਟਮੈਂਟ ਦੇ ਕੋਲ ਹੀ ਹੋਏਗਾ। ਇਹ ਜਿੰਨੇ ਵੀ ਮਤਲਬ ਉੱਪਰ ਡਾਟਾ ਦੱਸਿਆ ਜਾ ਰਿਹਾ, ਇਹ ਅਪਰੋਕਸੀਮੇਟ ਜੋ ਉੱਥੇ ਡਿਪਾਰਟਮੈਂਟ ਗਏ ਸੀ, ਜਿਨ੍ਹਾਂ ਤੋਂ ਸੂਚਨਾ ਮਿਲੀ ਹੈ, ਉਹਨਾਂ ਦੇ ਬੇਸ 'ਤੇ ਦੱਸਿਆ ਜਾ ਰਿਹਾ। ਓਕੇ, ਸੋ ਤੁਸੀਂ ਜਿਨ੍ਹਾਂ ਜਿਨ੍ਹਾਂ ਦਾ ਨਾਮ ਲਿਆ, ਉਹ ਫਸਟ ਲਿਸਟ ਦੇ ਵਿੱਚ ਆਉਣ ਦੇ ਪੂਰੇ ਪੂਰੇ ਉਹਨਾਂ ਦੇ ਚਾਂਸ ਨੇ। ਇੱਕ ਕੈਟਾਗਰੀ EWS ਹੈ। EWS category ਦੇ ਵਿੱਚ 1 ਤੋਂ ਲੈ ਕੇ 272 ਤੱਕ ਜੋ ਹੈ ਉਹ ਲਿਸਟ ਲੱਗਦੀ ਹੈ ਔਰ ਇਹਨਾਂ ਦੀਆਂ ਸੀਟਾਂ ਜੋ ਹੈ ਉਹ 170 ਨੇ। ਨੀਅਰ ਅਬਾਊਟ 170 ਦੇ ਆਸ-ਪਾਸ ਜੋ ਹੈ ਉਹ ਕੈਂਡੀਡੇਟ ਇੱਥੇ ਡੀਵੀ ਲਈ ਪਹੁੰਚਦੇ ਆ, ਠੀਕ ਹੈ। ਫਿਰ ਵੀ 2 ਤੋਂ ਲੈ ਕੇ 3 ਮਾਰਕਸ ਜੋ ਹੈ ਇਸ ਦੇ ਡਾਊਨ ਹੋਣ ਦੇ ਚਾਂਸ ਨੇ, ਕਿਉਂਕਿ ਜਦੋਂ ਪੋਸਟਾਂ ਡੀ ਰਿਜ਼ਰਵ ਹੁੰਦੀਆਂ, ਜੋ ਸੀਟਾਂ ਬਚਦੀਆਂ ਉਹ ਡੀ ਰਿਜ਼ਰਵ ਹੋਣ ਤੋਂ ਬਾਅਦ ਜੋ ਹੈ ਕੈਟਾਗਰੀ ਦੀ ਜੋ ਹੈ ਮੈਰਿਟ ਡਾਊਨ ਦੇ ਪੂਰੇ ਪੂਰੇ ਚਾਂਸ ਨੇ, ਠੀਕ ਹੈ। ਇਸ ਤੋਂ ਇਲਾਵਾ ਸੈਕਿੰਡ ਲਿਸਟ ਦੇ ਵਿੱਚ ਕੁਝ ਪੋਸਟਾਂ ਡੀ ਰਿਜ਼ਰਵ ਹੋ ਕੇ ਵੀ ਆਉਣਗੀਆਂ। ਸੋ ਜਿਨ੍ਹਾਂ ਕੈਂਡੀਡੇਟ ਦਾ ਪਹਿਲੀ ਲਿਸਟ ਦੇ ਵਿੱਚ ਨਾਮ ਨਹੀਂ ਆ ਰਿਹਾ, ਉਹ ਵੀ ਚਿੰਤਾ ਨਾ ਕਰਨ। ਜੇਕਰ ਭਰਤੀ ਨਿਰੋਲ ETT ਹੁੰਦੀ ਹੈ ਤਾਂ ਸੈਕਿੰਡ ਲਿਸਟ ਦੇ ਵਿੱਚ ਤੁਹਾਡਾ ਨਾਮ ਆਉਣ ਦੇ ਪੂਰੇ ਪੂਰੇ ਚਾਂਸ ਨੇ, ਠੀਕ ਹੈ। ਇਸ ਤੋਂ ਇਲਾਵਾ ਅਗਰ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝੀ ਕਰ ਦਿੱਤੀ ਜਾਏਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਦਬਾਉਣਾ ਨਾ ਭੁੱਲਿਓ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। Thank you so much.